ਸ਼ਾਹ ਹੁਸੈਨਾ ਅਸੀਂ ਕਿਹਨੂੰ ਦਸੀਏ, ਸਾਡੇ ਹੱਡੀਂ ਪੀੜਾਂ ਰਚੀਆਂ, ਸਾਡੀ ਅੱਖੀਂ ਸੁੱਕੇ ਪੁੰਗਰੇ, ਸਾਡੇ ਲੂਹ ਲੂਹ ਅੱਗਾਂ ਮੱਚੀਆਂ। ਤੇ ਸ਼ਾਹ ਹੁਸੈਨਾ ਅਸੀਂ ਕਿਹਨੂੰ ਦਸੀਏ, ਸਾਡੇ ਸੀਨੇ ਸੂਲ ਪਰੂਚੇ, ਸਾਡੇ ਚਾਵਾਂ ਦੇ ਰੁੱਖ ਸਾਂਵੜੇ, ਕਿਸੇ ਅੱਧ ਵਿਚਕਾਰੋਂ ਮੁੱਛੇ। ਤੇ ਸ਼ਾਹ ਹੁਸੈਨਾ ਅਸੀਂ ਕਿਹਨੂੰ ਦਸੀਏ, ਸਾਡੇ ਦਿਲ ਵਿੱਚ ਸੌ ਸੌ ਛੇਕ, ਤੇ ਅਸੀਂ ਸਾਹ ਸਾਹ ਸੂਲੀ ਚਾੜ੍ਹਿਆ, ਕਦੀ ਸਾਡੇ ਵੱਲ ਵੀ ਤਾਂ ਵੇਖ। ਤੇ ਸ਼ਾਹ ਹੁਸੈਨਾ ਅਸੀਂ ਕਿਹਨੂੰ ਦਸੀਏ, ਸਾਡੇ ਜੁੱਸੇ ਜ਼ਹਿਰਾਂ ਚੜ੍ਹੀਆਂ, ਸਾਨੂੰ ਤੇਰੇ ਵਾਂਗ ਹਿਜਰ ਦੀਆਂ ਆ ਵੇਖ ਦਮੂਈਆਂ ਲੜੀਆਂ। ਤੇ ਸ਼ਾਹ ਹੁਸੈਨਾ ਅਸੀਂ ਕਿਹਨੂੰ ਦਸੀਏ, ਅਸੀਂ ਕਿਹਨੂੰ ਦਸੀਏ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਸੱਦੋ ਨੀ ਮੈਨੂੰ ਦੀਤੋ ਰਾਂਝਾ, ਹੀਰ ਨਾ ਆਖੋ ਕੋਈ। ਰਾਂਝਾ ਮੈਂ ਵਿੱਚ, ਮੈਂ ਰਾਂਝੇ ਵਿੱਚ, ਮੈਨੂੰ ਹੋਰ ਖਿਆਲ ਨਾ ਕੋਈ। ਮੈਂ ਨਹੀਂ ਉਹ ਆਪ ਹੈ, ਆਪਣੀ ਆਪ ਕਰੇ ਦਿਲ ਚੋਈ। ਜੋ ਕੋਈ ਸਾਡੇ ਅੰਦਰ ਵਸੇ, ਜ਼ਾਤ ਅਸਾਡੀ ਸੋਈ। ਹੱਥ ਖੁੰਡੀ ਮੇਰੇ ਅੱਗੇ ਮੰਗੂ, ਮੋਢੇ ਭੂਰਾ ਲੋਈ। ਬੁੱਲ੍ਹਾ ਹੀਰ ਸਲੇਟੀ ਵੇਖੋ, ਕਿੱਥੇ ਜਾ ਖਲੋਈ। ਤੇ ਜਿਸ ਦੇ ਨਾਲ ਮੈਂ ਨਿਉ ਲੰਘਾਇਆ, ਮੈਂ ਉਹੋ ਜਿਹੀ ਹੋਈ। ਤਖਤ ਹਜ਼ਾਰੇ ਲੈ ਚੱਲ ਬੁੱਲ੍ਹਿਆ, ਸਿਆਲੀ ਮਿਲੇ ਨਾ ਢੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਰਾਂਝਾ ਰਾਂਝਾ ਕਰਦੀ ਨੀ ਮੈਂ, ਆਪੇ ਰਾਂਝਾ ਹੋਈ। ਮੇਰਾ ਰਾਂਝਾ ਹੁਣ ਕੋਈ ਹੋਰ, ਤਖਤ ਮੁਨੱਵਰ ਬਾਂਗਾਂ ਮਿਲੀਆਂ, ਤਾਂ ਸੁਣਿਆ ਤਖਤ ਲਾਹੌਰ। ਇਸ਼ਕ ਦੇ ਮਾਰੇ ਐਵੇਂ ਫਿਰਦੇ ਨੇ, ਜਿਵੇਂ ਜੰਗਲ ਵਿੱਚ ਢੋਰ। ਰਾਂਝਾ ਤਖਤ ਹਜ਼ਾਰੇ ਦਾ ਸਾਈਂ, ਹੁਣ ਉੱਥੋਂ ਹੋਇਆ ਚੋਰ। Bulleh Shah ਅਸਾਂ ਮਰਨਾ ਨਹੀਂ, ਕਬਰ ਪਏ ਕੋਈ ਹੋਰ। ਮੇਰਾ ਰਾਂਝਾ ਹੁਣ ਕੋਈ ਹੋਰ, ਮੇਰਾ ਰਾਂਝਾ ਹੁਣ ਕੋਈ ਹੋਰ।
ਨਹੀਂ ਆਇਆ ਮੇਰਾ ਦਿਲਬਰ ਮਾਹੀ, ਐਵੇਂ ਬੋਲ ਨਾ ਝੂਠਿਆ ਕਾਵਾਂ। ਤੂੰ ਝੂਠਾ, ਤੇਰੇ ਬੋਲ ਵੀ ਝੂਠੇ, ਤੈਨੂੰ ਤਾੜੀ ਮਾਰ ਉਡਾਵਾਂ। ਤੇ ਜੇ ਪੱਕੀ ਖਬਰ ਮਿਲਣ ਦੀ ਦੇਵੇਂ, ਓਏ ਤੈਨੂੰ ਕੁੱਟ-ਕੁੱਟ ਚੂਰੀਆਂ ਪਾਵਾਂ। ਤੇ ਆਜਾ ਸਰਦਾਰ ਕਰਾ ਜਾ ਦੀਦਾਂ, ਓਏ ਆਜਾ ਮਾਹੀ ਕਰਾ ਜਾ ਦੀਦਾਂ। ਹਾਏ ਕਿਤੇ ਰੋਂਦੀ ਨਾ ਮਰ ਜਾਵਾਂ, ਕਿਤੇ ਰੋਂਦੀ ਨਾ ਮਰ ਜਾਵਾਂ। ਤੇ ਮੈਂ ਹੋਰ ਕਿਸੇ ਦਾ ਨਹੀਂ ਹੋਣਾ, ਮੈਨੂੰ ਤੇਰੇ ਹੋਣ ਦਾ ਚਾਅ ਬਾਹੂ। ਤੇ ਮੈਂ ਹਾਂ ਪੰਛੀ ਤੇਰੇ ਪਿੰਜਰੇ ਦਾ, ਮੈਨੂੰ ਹੱਥੀਂ ਜੋਗ ਜਗਾ ਬਾਹੂ। ਤੇ ਮੇਰਾ ਤਨ ਮਨ ਨੱਚਣਾ ਚਾਹੁੰਦਾ ਵੇ, ਮੈਨੂੰ ਹੂ ਦਾ ਨਾਚ ਨਚਾ ਬਾਹੂ। ਤੇ ਮੈਨੂੰ ਮਜਲਸ ਪਾਕ ਮੁਹੰਮਦ ਵਿੱਚ ਹੱਥ ਫੜ ਕੇ ਨਾਲ ਲੈ ਜਾ ਬਾਹੂ, ਹੱਥ ਫੜ ਕੇ ਨਾਲ ਲੈ ਜਾ ਬਾਹੂ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਰ ਮਿਲਾਂਗੇ ਇੱਕ ਹੋਰ ਖੂਬਸੂਰਤ ਵੀਡੀਓ ਦੇ ਵਿੱਚ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।